ਆਹ ਦੇਖੋ, ਆਹ ਕੈਮਰਾ ਦੇਖ ਕੇ ਨਾ, ਕੈਮਰਾ ਦੇਖ ਕੇ, ਕੈਮਰੇ ਦਾ ਜਾਦੂ ਦਿਖਾਣਾ ਤੁਹਾਨੂੰ। ਆਹ ਦੇਖੋ ਕਿੱਦਾਂ ਜਿਵੇਂ ਕੀੜਿਆਂ ਦੇ ਭੌਂ 'ਚ ਪੈਟਰੋਲ ਪਾ ਦਿੱਤਾ ਹੋਵੇ। ਆਹ ਦੇਖੋ, ਇਹਨਾਂ ਨਾਲ ਆਹ ਵੀ ਗੱਲ ਕਰ ਰਹੇ ਸੀ ਬਾਈ, ਹੈਲੋ, ਇਹ ਖੜਾ ਕਰਨ ਦੀ ਜਗ੍ਹਾ ਹੈਗੀ ਤੁਹਾਡੀ? ਕਿਉਂ ਖੜਾ ਕਰ?
ਉਹ ਵੈਸੇ ਹੀ ਖੜੇ ਆ ਗੱਡੀ ਮੈਂ ਉਹ ਖਰਾਬ ਹੋਈ ਸੀ ਮਾੜੀ ਜੀ।
ਕੈਸੇ ਮਤਲਬ? ਇੱਥੇ ਜਾਮ ਲੱਗਦਾ ਹੈ, ਮੇਨ ਰੋਡ ਹੈ, ਚੰਡੀਗੜ੍ਹ ਰੋਡ ਹੈ, ਇੱਧਰੋਂ ਹੀ ਸਰਕਾਰੀ ਹਸਪਤਾਲ ਨੂੰ ਰਸਤਾ ਜਾਂਦਾ, ਤੁਸੀਂ ਵਿਚਾਲੇ ਇੱਥੇ ਲਗਾ ਰੱਖਿਆ ਆਟੋ। ਆ ਤੁਸੀਂ ਦੇਖ ਸਕਦੇ ਹੋ ਸਭ ਬਹਾਨੇਬਾਜ਼ੀ, ਜਿਹਨੂੰ ਦੇਖੋ ਸਭ ਬਹਾਨੇ ਬਣਾਉਣ ਨੂੰ ਤਿਆਰ ਨੇ, ਕੋਈ ਇੱਥੇ ਰੂਲਸ ਓਬੇ ਕਰਕੇ ਨਹੀਂ ਤਿਆਰ ਹੈਗਾ। ਆਹ ਦੇਖੋ, ਆਹ ਦਿਖਾਓ ਇਹਨਾਂ ਨੂੰ ਕਿੱਥੇ ਖੜਾ ਕੇ ਸਵਾਰੀਆਂ ਦੇ ਪੈਸੇ ਲੈ ਰਹੇ। ਉਹ ਦੇਖੋ ਜੀ, ਉਹ ਜਾਮ ਲੱਗਿਆ ਹੋਇਆ, ਦੇਖ ਲਓ। ਬਾਈ ਜੀ, ਡਰੈਸ ਪਾਈ ਹੋਈ ਬੜੀ ਸੋਹਣੀ ਲੱਗਦੀ ਤੁਹਾਡੇ ਤੇ, ਰੂਲ ਕਿਉਂ ਨਹੀਂ ਫੋਲੋ ਕਰਦੇ?
ਰੂਲ ਸਰ ਫੋਲੋ ਹੀ ਕਰਦੇ ਸਰ।
ਕਿੱਥੇ ਕਰ ਰਹੇ ਹੋ ਫੋਲੋ?
ਫੋਲੋ ਹੀ ਹੈ ਸਰ।
ਕਿਹੜਾ ਕਰ ਰਹੇ ਹੋ? ਆਹ ਨੌਨ ਪਾਰਕਿੰਗ ਜ਼ੋਨ ਹੈ, ਰਿੰਬਲਸ ਲਾ ਰੱਖੇ ਨੇ, ਇੱਧਰ ਦੇ ਆਟੋ ਖੜਾ ਇੱਥੇ ਖੜਾ ਸਕਦੇ ਹੋ?
ਦੱਸੋ ਤਾਂ ਸਹੀ ਕਿਹੜਾ। ਨਹੀਂ, ਆਪਾਂ ਸਾਈਡ ਤੇ ਖੜੇ ਨੇ ਸਰ।
ਸਾਈਡ ਤੇ ਨਹੀਂ, ਉਹ ਰਿੰਬਲਸ ਲੱਗੇ ਹੋਏ ਨੇ। ਆ ਵਾਈਟ ਲਾਈਨ ਤੇ ਤੁਸੀਂ ਇੱਧਰ ਖੜਾ ਰੱਖਿਆ ਆਟੋ ਆਪਣਾ।
ਇਹ ਕਚਰਾ ਹੋਣ ਪਿਆ ਕਰਕੇ ਲੈ ਹੈ ਜੀ।
ਵੈਸੇ ਪਹਿਲਾਂ ਦਾ ਹੀ ਪਿਆ ਕਾਫੀ ਦਿਨਾਂ ਤੋਂ।
ਤੇ ਉਹ ਦੇਖੋ ਨਾ ਜਿਹੜਾ ਇਹ।
ਮੈਂ ਇਹ ਪੁੱਛਣਾ, ਤੁਸੀਂ ਇੱਥੇ ਆਟੋ ਲਾ ਸਕਦੇ ਹੋ?
ਨਹੀਂ ਬਿਨਾਂ ਸਰ।
ਕਿੱਥੇ ਖੜਾ ਰੱਖਿਆ ਇਹ?
ਚੌਂਕ ਹੈ ਸਮਰਾਲਾ।
ਚੌਂਕ ਤਾਂ ਹੈਗਾ, ਰੂਲ ਨਹੀਂ ਭੰਗ ਕਰ ਰਿਹਾ। ਜਿਹੜੀਆਂ ਰਿੰਬਲ ਸਟ੍ਰਿਪਸ, ਮੈਂ ਕਹਿੰਦਾ ਰੁਕੋ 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 ਨੂੰ, ਆ ਰਿੰਬਲ ਸਟ੍ਰਿਪਸ ਜਿਹੜੀਆਂ ਦਿਖਾ ਰੱਖੀਆਂ ਨੇ, ਆ ਲੱਗੀਆਂ ਹੋਈਆਂ ਨੇ ਬਾਉਂਡਰੀ, ਇੱਥੇ ਕਿਉਂ ਨਹੀਂ, ਅੰਦਰ ਕਿਉਂ ਨਹੀਂ ਖੜਾਉਂਦੇ?
ਬਸ ਚੱਲੇ ਆ ਵੀਰੇ, ਮੈਂ ਤਾਂ ਚੱਲੇ ਹੀ ਆ ਬਸ।
ਕਾਫੀ ਦੇਰ ਤੱਕ ਖੜੇ ਆ। ਤੁਸੀਂ ਦੇਖੋ ਆ ਰੂਲ ਭੰਗ ਕਰਨ ਦਾ ਤਰੀਕਾ। ਦੇਖੋ ਬੱਸ ਕਿੱਥੋਂ ਆ ਰਹੀ ਹੈ, ਦੇਖੋ ਵੈਸੇ ਜਗ੍ਹਾ ਕਿੱਥੇ ਹੈਗੀ ਹੈ, ਖੜਾਉਂਦੇ ਕਿੱਥੇ ਨੇ? ਆਹ ਦੇਖੋ, ਇਹ ਜਾਮ ਮਗਰ ਲੱਗਿਆ ਹੋਇਆ ਇਹਨਾਂ ਦੇ ਵਜ੍ਹਾ, ਆਟੋ ਦੇ ਵਜ੍ਹਾ ਨਾਲ। ਦੇਖੋ ਜਾਮ ਕਿੰਨਾ ਲੱਗਦਾ ਹੁੰਦਾ ਇੱਥੇ। ਤੁਸੀਂ ਇਹ ਤਸਵੀਰਾਂ ਸਮਰਾਲਾ ਚੌਂਕ ਤੋਂ ਦੇਖ ਰਹੇ ਹੋ ਕਿ ਇੱਥੇ ਨੋ ਪਾਰਕਿੰਗ ਜ਼ੋਨ 'ਚ ਜਿਹੜੀਆਂ ਗੱਡੀਆਂ ਲੱਗਦੀਆਂ, ਨੋ ਪਾਰਕਿੰਗ ਜ਼ੋਨ ਦੇ ਵਿੱਚ ਇੱਥੇ ਆਟੋਜ਼ ਖੜੇ ਹੁੰਦੇ ਨੇ। ਤੁਸੀਂ ਦੇਖ ਸਕਦੇ ਹੋ ਵੀ ਆਟੋ ਵਾਲਿਆਂ ਨੇ ਡਰੈਸਸ ਤਾਂ ਪਾ ਰੱਖੀਆਂ, ਪਰ ਡਿਸਪਲਿਨ ਕੋਈ ਨਹੀਂ ਫੋਲੋ ਕਰਕੇ ਰਾਜੀ ਹੈਗਾ। ਬਾਈ ਜੀ, ਜਦੋਂ ਤੁਸੀਂ ਸਵਾਰੀ ਉਤਾਰਦੇ ਹੋ ਤੇ ਕਿੱਥੇ ਰੋਕਣੀ ਚਾਹੀਦੀ ਆਪਾਂ ਨੂੰ ਗੱਡੀ?
ਭਾਜੀ, ਇਹਨਾਂ ਨੇ ਇੱਧਰ ਜਾਣਾ ਸੀ ਨਾ, ਤਾਂ ਕਰਕੇ ਇੱਥੇ ਰੋਕੀ ਹੈ।
ਤੁਹਾਡੇ ਪਿੱਛੇ ਜਾਮ ਕਿੰਨਾ ਲੱਗ ਗਿਆ ਸੀ ਹੁਣ ਤੋਂ?
ਭਾਜੀ, ਕਿੱਥੇ ਲੱਗਿਆ ਜਾਮ?
ਹੁਣੇ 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 ਹਟਿਆ, ਹੁਣੇ ਹਟਿਆ, ਪਹਿਲਾਂ ਲੱਗ ਗਿਆ ਸੀ।
ਜਾਮ ਆਈ ਨਹੀਂ ਸੀ ਭਾਜੀ, ਮੈਂ ਤਾਂ ਹੁਣ ਤਾਂ ਆਇਆ ਜਸਟ 2 ਮਿੰਟ ਹੈ।
ਤਾਂ ਵਿੱਚ ਰੋਕੋਗੇ ਸੜਕ? ਤੁਸੀਂ ਵਿੱਚ ਰੋਕੋਗੇ ਸੜਕ ਤੇ?
ਭਾਜੀ, ਸੜਕ ਦੇ ਵਿੱਚ ਤਾਂ ਰੋਕੀ ਵੀ ਨਹੀਂ ਹੈਗੀ।
ਕਿੱਥੇ ਖੜਿਆ ਹੋਇਆ ਆਪਣਾ ਆਟੋ?
ਹਾਂਜੀ।
ਆਟੋ ਕਿੱਥੇ ਖੜਾ ਆਪਣਾ?
ਚੱਲੇ ਲੈ ਕੇ ਫਿਰ ਉਹਨਾਂ ਨੂੰ।
ਉਹ ਦੇਖੋ, ਆ ਕੈਮਰਾ ਦੇਖ ਕੇ ਉਹ ਭੱਜੇ ਨੇ। ਇਹ ਖੜਾ ਕਰਨ ਦੀ ਜਗ੍ਹਾ ਹੈ ਬਾਈ? ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰੀ ਤਸਵੀਰਾਂ ਦਿਖਾ ਦਿੱਤੀਆਂ ਇਹਨਾਂ ਨੂੰ ਜ਼ੂਮ ਕਰਕੇ ਕਿ ਦੇਖੋ ਬੱਸਾਂ ਦੇ ਹਾਲ ਦੇਖੋ, ਬੱਸਾਂ ਕਿੱਥੇ ਖੜਦੀਆਂ ਨੇ, ਕਿੱਥੇ ਨਹੀਂ ਖੜਦੀਆਂ ਨੇ। ਕੋਈ ਇੱਥੇ ਰੂਲ ਓਬੇ ਨਹੀਂ ਕੀਤਾ ਜਾਂਦਾ।
ਪਤਾ ਕੀ ਗੱਲ ਆ ਜੀ, ਅਸੀਂ ਸਮੇਂ-ਸਮੇਂ ਤੇ ਇਹਨਾਂ ਨੂੰ ਅਵੇਅਰ ਵੀ ਕਰਦੇ ਰਹਿੰਦੇ ਆ, ਈ ਰਿਕਸ਼ੇ ਵਾਲੇ ਆ ਚਾਹੇ ਥਰੀ ਵੀਲਰ ਵਾਲੇ ਆ, ਇਹਨਾਂ ਨੂੰ ਅਸੀਂ ਸਮੇਂ-ਸਮੇਂ ਸਿਰ ਅਵੇਅਰ ਕਰਦੇ ਆ ਵੀ ਅਫਸਰਾਂ ਦੇ ਹੁਕਮਾਂ ਮੁਤਾਬਕ ਜਿਹੜੇ ਆਟੋ ਆ ਉਹ ਆਪਣੇ ਸਾਈਡ 'ਤੇ ਜਿੱਥੇ ਪਾਰਕਿੰਗ ਵਾਸਤੇ ਜਗ੍ਹਾ ਦਿੱਤੀ ਇਹਨਾਂ ਨੂੰ ਉੱਥੇ ਖੜ੍ਹੇ ਕਰਨ। ਕਈ ਵਾਰੀ ਇਹ ਰੋਂਗ ਪਾਰਕਿੰਗ ਗੱਡੀ ਖੜ੍ਹੀ ਕਰਦੇ ਆ ਤਾਂ ਫਿਰ ਅਸੀਂ ਇਹਨਾਂ ਦੇ ਚਲਾਨ ਵੀ ਕਰਦੇ ਹਾਂ, ਰੋਂਗ ਪਾਰਕਿੰਗ ਦੇ ਅਸੀਂ ਚਲਾਨ ਵੀ ਕਰਦੇ ਹਾਂ।
ਛੋਟਾ ਜਿਹਾ ਕੁਐਸਚਨ ਸਰ, ਜਿਵੇਂ ਕਈ ਆਟੋਜ਼ ਦੇ ਪਿੱਛੇ ਨਾ ਜਿਵੇਂ ਰੈੱਡ ਲਾਈਟ ਨਹੀਂ ਹੁੰਦੀ, ਨਾ ਇੰਡੀਕੇਟਰਸ ਹੁੰਦੇ ਆ, ਨਾ ਸ਼ੀਸ਼ੇ ਹੁੰਦੇ ਆ, ਇਹਦਾ ਵੀ ਕੋਈ ਪਾਰਟਿਕੂਲਰ ਚਲਾਨ ਹੁੰਦਾ?
ਹਾਂਜੀ, ਚਲਾਨ ਹੁੰਦਾ, ਹਰੇਕ ਚੀਜ਼ ਦਾ ਚਲਾਨ ਆ। ਜੇ ਗੱਡੀ ਕੰਡਮ ਨਹੀਂ ਰੋਡ 'ਤੇ ਚੱਲ ਸਕਦੀ, ਉਹਦਾ ਵੀ ਅਸੀਂ ਚਲਾਨ ਕਰਦੇ ਹਾਂ।
ਜਿਵੇਂ ਰੈੱਡ ਲਾਈਟ ਨਹੀਂ ਹੈ, ਜਲਦੀ ਨਹੀਂ ਹੈ।
ਆਹ ਦੇਖੋ ਤੁਸੀਂ, ਆਟੋ ਕਿੱਥੇ ਖੜਾ ਰੱਖੇ ਹੋਏ ਨੇ ਬਾਈ ਉਹਨਾਂ ਨੇ। ਇਹ ਨੋ ਪਾਰਕਿੰਗ ਜ਼ੋਨ ਹੈ, ਨੋ ਪਾਰਕਿੰਗ ਜ਼ੋਨ ਦੇ ਵਿੱਚ। ਬਾਈ ਜੀ, ਇੱਕ ਮਿੰਟ ਰੁਕਿਓ। ਆ ਤੁਸੀਂ ਡਰੈਸਸ ਵੀ ਨਹੀਂ ਪਾਈਆਂ ਤੇ ਰੂਲ ਵੀ ਨਹੀਂ ਉਹ ਕਰ ਰਹੇ ਬਾਈ।
ਰੂਲ ਕਿਹੜੇ ਨਹੀਂ ਫੋਲੋ ਕਰ ਰਹੇ?
ਆਹ ਦੇਖੋ ਕਿੱਥੇ ਖੜਾ ਰੱਖੇ ਆਟੋ।
ਇਹ ਟਰਨ ਕਰ ਰਹੇ ਹੁਣ।
ਨਹੀਂ, ਟਰਨ ਨਹੀਂ, ਕਾਫੀ ਦੇਰ ਦੇ ਖੜੇ ਤੁਸੀਂ ਇੱਥੇ, ਕੈਮਰੇ 'ਚ ਰਿਕਾਰਡ ਹੋ ਰਿਹਾ।
ਤੇ ਹਾਂ, ਉਹ ਮੁੰਡੇ ਨੂੰ ਗੱਲ ਕਰ ਰਹੇ ਇਹਦੇ ਨਾਲ, ਮੁੰਡੇ ਨਾਲ ਟਰਨ ਹੀ ਕਰਕੇ ਸਵਾਰੀਆਂ ਤਾਰੀਆਂ ਤੇ ਆਪੇ ਕਰ ਰਹੇ ਆ।
ਮੈਂ ਤੁਹਾਡੀ ਗੱਲ ਐਗਰੀ ਕਰਦਾ, ਪਰ ਇੰਨਾ ਟਾਈਮ ਤਾਂ ਨਹੀਂ ਤੁਸੀਂ ਟਰਨ ਕਰਨ ਚ ਲਾ ਸਕਦੇ ਜਿੰਨਾ ਤੁਸੀਂ ਲਾ ਰਹੇ ਹੋ।
ਭਾਜੀ, ਮੈਂ ਕਹਿ ਤਾਂ ਰਿਹਾ, ਜਰਾ ਮੁੰਡੇ ਨਾਲ ਗੱਲ ਕਰ ਰਿਹਾ ਸੀਗਾ।
ਆ ਤੁਸੀਂ ਦੇਖੋ, ਆ ਰੂਲਸ ਦੀ ਸ਼ਰੇਆਮ ਧੱਜੀਆਂ ਉਡਾਈਆਂ ਜਾਂਦੀਆਂ ਨੇ। ਆਹ ਦੇਖੋ, ਇਹਨਾਂ ਨਾਲ ਆਹ ਵੀ ਗੱਲ ਕਰ ਰਹੇ ਸੀ ਬਾਈ। ਹੈਲੋ, ਇਹ ਖੜਾ ਕਰਨ ਦੀ ਜਗ੍ਹਾ ਹੈਗੀ ਤੁਹਾਡੀ? ਕਿਉਂ ਖੜਾ ਕਰ ਵੈਸੇ ਮਤਲਬ ਇੱਥੇ ਜਾਮ ਲੱਗਦਾ ਹੈ, ਮੇਨ ਰੋਡ ਹੈ, ਚੰਡੀਗੜ੍ਹ ਰੋਡ ਹੈ, ਇੱਧਰੋਂ ਹੀ ਸਰਕਾਰੀ ਹਸਪਤਾਲ ਨੂੰ ਰਸਤਾ ਜਾਂਦਾ, ਤੁਸੀਂ ਵਿਚਾਲੇ ਇੱਥੇ ਲਗਾ ਰੱਖਿਆ ਆਟੋ।
ਉਹ ਵੈਸੇ ਖੜੇ ਗੱਡੀ ਮੈਂ, ਉਹ ਖਰਾਬ ਹੋਈ ਮਾੜੀ ਜੀ। ਉਹ ਮਾੜਾ ਖਰਾਬ ਹੋ ਗਿਆ, ਇਸ ਕਰਕੇ ਸਹੀ ਕੀਤਾ।
ਹੁਣ ਸਹੀ ਹੋ ਜਾਊਗਾ?
ਸਟਾਰਟ ਕਰ, ਸਟਾਰਟ ਹੀ ਨਹੀਂ ਹੋ ਰਹੀ।
ਆ ਦੇਖੋ, ਕੈਮਰਾ ਦੇਖ ਕੇ ਹੁਣੇ ਆਟੋ ਸਹੀ ਹੋ ਜਾਊਗਾ, ਚਲਾਇਓ। ਆ ਤੁਸੀਂ ਦੇਖ ਸਕਦੇ ਹੋ, ਸਭ ਬਹਾਨੇਬਾਜ਼ੀ, ਜਿਹਨੂੰ ਦੇਖੋ ਸਭ ਬਹਾਨੇ ਬਣਾਉਣ ਨੂੰ ਤਿਆਰ ਨੇ, ਕੋਈ ਇੱਥੇ ਰੂਲਸ ਓਬੇ ਕਰਕੇ ਨਹੀਂ ਤਿਆਰ ਹੈਗਾ। ਆਹ ਦੇਖੋ, ਆ ਦਿਖਾਓ ਇਹਨਾਂ ਨੂੰ ਕਿੱਥੇ ਖੜਾ ਕੇ ਸਵਾਰੀਆਂ ਤੋਂ ਪੈਸੇ ਲੈ ਰਹੇ। ਉਹ ਦੇਖੋ ਜੀ, ਉਹ ਜਾਮ ਲੱਗਿਆ ਹੋਇਆ, ਦੇਖ ਲਓ। ਉਹ ਵੀਰੇ, ਆ ਇੱਥੇ ਰੋਕ ਰੱਖਿਆ ਵਿਚਾਲੇ ਆਟੋ ਤੁਸੀਂ ਸੜਕ ਤੇ, ਆ ਜਾਮ ਲੱਗੀ ਜਾਂਦਾ।
ਉਹ ਜਾ ਲੈ ਕਿਤੇ।
ਨਾਮ ਕੀ ਤੁਹਾਡਾ?
ਸਾਰੇ ਰੋਕਦੇ ਆ ਭਰਾ, ਡਰੈਸ ਲੈਣੇ ਆ।
ਡਰੈਸ ਕਿੱਥੇ ਤੁਹਾਡੀ? ਆਹ ਦੇਖੋ, ਆ ਆਟੋ ਵਾਲਿਆਂ ਦਾ ਭੰਗ ਕਰਨ ਦਾ ਤਰੀਕਾ ਜਿਹੜਾ ਹੈਗਾ। ਆਹ ਦੇਖੋ, ਆਹ ਆਟੋ ਵਾਲੇ ਦਿਖਾਓ, ਇਹਨਾਂ ਨੇ ਡਰੈਸ ਤਾਂ ਪਾ ਲਈ, ਬੜੀ ਸੋਹਣੀ ਲੱਗਦੀ ਹੈ ਡਰੈਸ ਜਿਹੜੀ ਖੜੀ ਹੋਈ ਹੈ। ਆ ਬਾਈ ਜੀ ਨਾਲ ਗੱਲਬਾਤ ਕਰਦੇ ਹਾਂ। ਸੌਰੀ ਬਾਈ ਜੀ, ਡਰੈਸ ਪਾਈ ਹੋਈ ਬੜੀ ਸੋਹਣੀ ਲੱਗਦੀ ਹੈ ਤੁਹਾਡੇ ਤੇ, ਰੂਲ ਕਿਉਂ ਨਹੀਂ ਫੋਲੋ ਕਰਦੇ?
ਰੂਲ ਸਰ ਫੋਲੋ ਹੀ ਕਰਦੇ ਸਰ, ਫੋਲੋ ਹੀ ਹੈ ਸਰ।
ਕਿੱਥੇ ਕਰ ਰਹੇ ਹੋ ਫੋਲੋ? ਕਿਹੜਾ ਕਰ ਰਹੇ ਹੋ? ਆਹ ਨੌਨ ਪਾਰਕਿੰਗ ਜ਼ੋਨ ਹੈ, ਰਿੰਬਲਸ ਲਾ ਰੱਖੇ ਨੇ, ਇੱਧਰ ਦੇ ਆਟੋ ਖੜਾ, ਇੱਥੇ ਖੜਾ ਸਕਦੇ ਹੋ?
ਦੱਸੋ ਤਾਂ ਸਹੀ ਕਿਹੜਾ ਜੀ? ਨਹੀਂ, ਆਪਾਂ ਸਾਈਡ ਤੇ ਖੜੇ ਨੇ ਸਰ।
ਨਹੀਂ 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 ਨਹੀਂ, ਸਾਈਡ ਤੇ ਨਹੀਂ, ਉਹ ਰਿੰਬਲਸ ਲੱਗੇ ਹੋਏ ਨੇ। ਆ ਵਾਈਟ ਲਾਈਨ ਤੇ ਤੁਸੀਂ ਇੱਧਰ ਖੜਾ ਰੱਖਿਆ ਆਟੋ ਆਪਣਾ, ਲਾ ਸਕਦੇ ਹੋ ਉੱਥੇ?
ਹਾਂਜੀ, ਨਹੀਂ, ਉਹ ਕਚਰਾ ਹੋਣ ਪਿਆ ਕਰਕੇ ਲੈ ਹੈ ਜੀ।
ਵੈਸੇ ਹੀ ਪਹਿਲਾਂ ਦਾ ਹੀ ਪਿਆ ਕਾਫੀ ਦਿਨਾਂ ਤੋਂ।
ਤੇ ਉਹ ਦੇਖੋ ਨਾ ਜਿਹੜਾ ਇਹ ਨਹੀਂ ਵੀਰ, ਨਾ ਸਰ ਵੀ ਚਲੋ ਚਲੋ ਸਵਾਰੀ ਦੇਖਣ ਲਈ ਲਾ ਲਿਆ, ਉੱਦਾਂ ਤਾਂ ਕੋਈ ਖੜਾ ਨਹੀਂ ਕਰਦਾ ਜੀ।
ਮੈਂ ਇਹ ਪੁੱਛਣਾ, ਤੁਸੀਂ ਇੱਥੇ ਆਟੋ ਲਾ ਸਕਦੇ ਹੋ? ਫਿਰ ਕਿਉਂ ਖੜਾ ਕਰਦੇ ਹੋ? ਆ ਤੁਸੀਂ ਦੇਖੋ, ਹੋਰ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ। ਸਮਰਾਲਾ ਚੌਂਕ ਤੇ ਖੜੇ ਆ, ਮਹਾਨਗਰ ਜਿਹੜਾ ਹੈਗਾ ਸਮਾਰਟ ਸਿਟੀ ਦੇ ਸਮਰਾਲਾ ਚੌਂਕ ਤੇ। ਹਾਂਜੀ ਬਾਈ ਜੀ, ਡਰੈਸਸ ਨਹੀਂ ਪਾਈਆਂ ਹੋਈਆਂ?
ਹਾਂਜੀ ਵੀਰੇ।
ਡਰੈਸ ਨਹੀਂ ਪਾਈ।
ਬਸ ਮੈਂ ਤਾਂ ਸਟੱਡੀ ਕਰਦਾ, ਕਦੇ ਕਦੇ ਚਲਾਉਂਦਾ ਵਾਂ।
ਕਿੰਨੀ ਉਮਰ ਹੈ ਤੁਹਾਡੀ? 2 ਮਿੰਟ ਰੋਕ ਲਓ।
18 ਸਾਲ।
ਕਿੱਥੇ ਖੜਾ ਰੱਖਿਆ ਆਟੋ ਤੁਸੀਂ?
ਸਮਰਾਲਾ ਚੌਂਕ ਦੇ।
ਸਮਰਾਲਾ ਚੌਂਕ ਤੇ ਕਿੱਥੇ ਖੜਾ ਰੱਖਿਆ?
ਹਾਂਜੀ।
ਕਿੱਥੇ ਖੜਾ ਰੱਖਿਆ? ਇਹ ਚੌਂਕ ਤਾਂ ਹੈਗਾ, ਰੂਲ ਨਹੀਂ ਭੰਗ ਕਰ ਰਿਹਾ।
ਚੌਂਕ ਹੈ ਸਮਰਾਲਾ।
ਜਿਹੜੀਆਂ ਰਿੰਬਲ ਸਟ੍ਰਿਪਸ, ਮੈਂ ਕਹਿੰਦਾ ਰੁਕੋ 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 ਨੂੰ, ਆ ਰਿੰਬਲ ਸਟ੍ਰਿਪਸ ਜਿਹੜੀਆਂ ਦਿਖਾ ਰੱਖੀਆਂ ਨੇ, ਆ ਲੱਗੀਆਂ ਹੋਈਆਂ ਨੇ ਬਾਉਂਡਰੀ, ਇੱਥੇ ਕਿਉਂ ਨਹੀਂ, ਅੰਦਰ ਕਿਉਂ ਨਹੀਂ ਖੜਾਉਂਦੇ?
ਬਸ ਚੱਲੇ ਆ ਵੀਰੇ, ਮੈਂ ਤਾਂ ਚੱਲੇ ਹੀ ਆ ਬਸ।
ਕਾਫੀ ਦੇਰ ਤੱਕ ਖੜੇ ਆ। ਤੁਸੀਂ ਦੇਖੋ, ਆ ਰੂਲ ਭੰਗ ਕਰਨ ਦਾ ਤਰੀਕਾ ਦੇਖੋ, ਬੱਸ ਕਿੱਥੋਂ ਆ ਰਹੀ ਹੈ ਦੇਖੋ। ਵੈਸੇ ਜਗ੍ਹਾ ਕਿੱਥੇ ਹੈਗੀ ਹੈ, ਖੜਾਉਂਦੇ ਕਿੱਥੇ ਨੇ ਦਿਖਾਓ। ਇਹ ਜਾਮ ਲੱਗਣ ਦਾ ਜਿਹੜਾ ਦੇਖੋ, ਇੱਥੇ ਕੋਈ ਰੂਲਸ ਨਹੀਂ ਫੋਲੋ ਹੁੰਦੇ। ਸਮਰਾਲਾ ਚੌਂਕ ਮਹਾਨਗਰ ਦੇ ਚੌਂਕ ਤੇ ਖੜੇ ਆ, ਬੜਾ ਮਸ਼ਹੂਰ ਚੌਂਕ ਹੈ। ਆ ਤੁਸੀਂ ਦੇਖੋ, ਆਓ ਸਤਪਾਲ ਜੀ, ਮੈਂ ਗੁਜ਼ਾਰਿਸ਼ ਕਰੂੰਗਾ, ਆਟੋ ਵਾਲੇ ਕਿੱਥੇ ਖੜਾ ਰਹੇ ਆ ਦੇਖੋ।
ਬਾਈ ਜੀ, ਇੱਥੇ ਖੜਾ ਸਕਦੇ ਆਪਾਂ ਆਟੋ?
ਬਿਲਕੁਲ ਨਹੀਂ ਖੜਾ ਸਕਦੇ।
ਪਰ ਤੁਸੀਂ ਆਹ ਦੇਖੋ, ਤੇ ਖੜੇ ਹੋਏ ਆ, ਦੇਖੋ ਜਾਮ ਲੱਗਦਾ ਪਿਆ।
ਜਾਮ ਲੱਗਦਾ ਵਾ? ਕਿੱਥੇ ਲੱਗਿਆ ਜਾਮ? ਪਿੱਛੇ ਵਾਲੇ ਆਟੋ ਖੜੇ।
ਆਹ ਤੁਸੀਂ ਆਹ ਦੇਖੋ, ਆ ਕੋਈ ਰੂਲ ਇੱਥੇ ਓਬੇ ਨਹੀਂ ਕੀਤਾ ਜਾਂਦਾ ਬਾਈ ਜੀ, ਡਰੈਸਸ ਨਹੀਂ ਪੂਰੀ ਪ੍ਰੋਪਰ ਪਾ ਰੱਖੀ ਤੁਸੀਂ।
ਭਾਈ, ਪਤਾ ਕੀ ਕਹਿੰਦੇ ਆ, ਉਹ ਮਾੜਾ ਜਿਹਾ ਤਵਾਨ ਦਿੱਤੀ ਸੀਗੀ ਏਦਾਂ।
ਆਹ ਦੇਖੋ, ਆਹ ਦੇਖੋ, ਇਹ ਜਾਮ ਮਗਰ ਲੱਗਿਆ ਹੋਇਆ ਇਹਨਾਂ ਦੇ ਆਟੋ ਦੇ ਵਜ੍ਹਾ ਨਾਲ। ਦੇਖੋ ਜਾਮ ਕਿੰਨਾ ਲੱਗਦਾ ਹੁੰਦਾ ਇੱਥੇ। ਤੁਸੀਂ ਇਹ ਤਸਵੀਰਾਂ ਸਮਰਾਲਾ ਚੌਂਕ ਤੋਂ ਦੇਖ ਰਹੇ ਹੋ ਕਿ ਇੱਥੇ ਨੋ ਪਾਰਕਿੰਗ ਜ਼ੋਨ 'ਚ ਜਿਹੜੀਆਂ ਗੱਡੀਆਂ ਲੱਗਦੀਆਂ, ਨੋ ਪਾਰਕਿੰਗ ਜ਼ੋਨ ਦੇ ਵਿੱਚ ਇੱਥੇ ਆਟੋਜ਼ ਖੜੇ ਹੁੰਦੇ ਨੇ। ਟ੍ਰੈਫਿਕ ਇੰਚਾਰਜ ਵੀ ਜਿਹੜੀ ਆਪਣੀ ਡਿਊਟੀ ਬਕਾਇਦਾ ਬਖੂਬੀ ਨਿਭਾ ਰਹੇ ਨੇ, ਪਰ ਇਕੱਲੇ ਇੱਥੇ ਟ੍ਰੈਫਿਕ ਇੰਚਾਰਜ ਵੀ ਕੀ ਕਰਨ, ਟ੍ਰੈਫਿਕ ਪੁਲਿਸ ਵਾਲਾ ਵੀ ਇਕੱਲਾ ਇੱਥੇ ਵਿਚਾਰੇ ਕੀ ਕਰਨ, ਜਦੋਂ ਲੋਕ ਹੀ ਆਪਣਾ ਡਿਸਪਲਿਨ ਫੋਲੋ ਨਹੀਂ ਕਰਦੇ, ਲੋਕ ਹੀ ਆਪਣਾ ਰੂਲਸ ਨਹੀਂ ਫੋਲੋ ਕਰਦੇ। ਆ ਦੇਖੋ, ਮਹਾਂਨਗਰ ਦਾ ਸਮਰਾਲਾ ਚੌਂਕ ਹੈ, ਜਾਮ ਦੇ ਨਾਲ ਬੁਰਾ ਹਾਲ ਹੁੰਦਾ ਇੱਥੇ, ਸਿਰਫ ਔਰ ਸਿਰਫ ਜਾਮ। ਇਹ ਦੇਖੋ ਕੀ ਹਾਲ ਹੈ ਇੱਥੋਂ ਦਾ, ਕੋਈ ਖੜਾਉਣ ਦੀ ਪਾਰਟਿਕੂਲਰ ਜਗ੍ਹਾ ਨਹੀਂ ਹੈਗੀ ਇੱਥੇ। ਆ ਤੁਸੀਂ ਦੇਖੋ, ਆਪਾਂ ਹੋਰ ਵੀ ਦਿਖਾ ਦਿੰਦੇ ਤਸਵੀਰਾਂ ਤੁਹਾਨੂੰ। ਕਈਆਂ ਨੇ ਤਾਂ ਡਰੈਸਸ ਵੀ ਨਹੀਂ ਪਾਈਆਂ ਹੋਈਆਂ ਨੇ। ਆ ਤੁਸੀਂ ਦੇਖੋ, ਆ ਮਹਾਂਨਗਰ ਦੇ ਹਾਲ ਕੀ ਨੇ। ਤੁਸੀਂ ਦੇਖ ਸਕਦੇ ਹੋ ਵੀ ਆਟੋ ਵਾਲਿਆਂ ਨੇ ਡਰੈਸਸ ਤਾਂ ਪਾ ਰੱਖੀਆਂ, ਪਰ ਡਿਸਪਲਿਨ ਕੋਈ ਨਹੀਂ ਫੋਲੋ ਕਰਕੇ ਰਾਜੀ ਹੈਗਾ। ਮੈਂ ਸਤਪਾਲ ਜੀ ਨੂੰ ਕਹੂੰਗਾ ਇੱਕ ਵਾਰੀ ਰੋਡ ਦੇ ਪਰਲੀ ਸਾਈਡ ਵੀ ਆਪਾਂ ਕੈਮਰਾ ਲੈ ਕੇ ਚੱਲਦੇ ਹਾਂ, ਉੱਥੇ ਦੇਖਦੇ ਹਾਂ ਕਿ ਕੀ ਹਾਲ ਹੈ, ਕੀ ਹਾਲ ਨਹੀਂ ਹੈਗੇ ਉੱਥੋਂ ਦੇ। ਬਾਈ ਜੀ, ਜਦੋਂ ਤੁਸੀਂ ਸਵਾਰੀ ਉਤਾਰਦੇ ਹੋ ਤੇ ਕਿੱਥੇ ਰੋਕਣੀ ਚਾਹੀਦੀ ਆਪਾਂ ਨੂੰ ਗੱਡੀ?
ਭਾਜੀ, ਇਹਨਾਂ ਨੇ ਇੱਧਰ ਜਾਣਾ ਸੀ ਨਾ, ਤਾਂ ਕਰਕੇ ਇੱਥੇ ਰੋਕੀ ਹੈ।
ਤੁਹਾਡੇ ਪਿੱਛੇ ਜਾਮ ਕਿੰਨਾ ਲੱਗ ਗਿਆ ਸੀ ਹੁਣ ਤੋਂ?
ਭਾਜੀ, ਕਿੱਥੇ ਲੱਗਿਆ ਜਾਮ?
ਹੁਣੇ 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 ਹਟਿਆ, ਹੁਣੇ ਹਟਿਆ, ਪਹਿਲਾਂ ਲੱਗ ਗਿਆ ਸੀ ਨਾ।
ਭਾਜੀ, ਜਾਮ ਹੈ ਹੀ ਨਹੀਂ ਸੀ ਭਾਜੀ, ਮੈਂ ਤਾਂ ਹੁਣ ਤਾਂ ਆਇਆ ਜਸਟ 2 ਮਿੰਟ।
ਤਾਂ ਵਿੱਚ ਰੋਕੋਗੇ ਸੜਕ ਤੁਸੀਂ, ਵਿੱਚ ਰੋਕੋਗੇ ਸੜਕ ਦੇ?
ਭਾਜੀ, ਸੜਕ ਦੇ ਵਿੱਚ ਤਾਂ ਰੋਕੀ ਵੀ ਨਹੀਂ ਹੈਗੀ।
ਪਾਰਕਿੰਗ ਜ਼ੋਨ ਹੈ ਤੁਹਾਡਾ ਇਹ।
ਨਹੀਂ ਭਾਜੀ, ਪਾਰਕਿੰਗ ਜ਼ੋਨ ਤਾਂ ਨਹੀਂ ਹੈ।
ਪਰ ਡਰੈਸ ਦੇ ਵਿੱਚ ਬਹੁਤ ਸੋਹਣੇ ਲੱਗਦੇ ਹੋ, ਪਰ ਜਿਸ ਪ੍ਰਕਾਰ ਨਾਲ ਡਰੈਸਸ ਪਾਈਆਂ ਹੋਈਆਂ ਨੇ ਡਿਸਪਲਿਨ ਤਰੀਕੇ ਨਾਲ, ਉਹਨਾਂ ਤੁਹਾਨੂੰ ਰੂਲ ਵੀ ਫੋਲੋ ਕਰੋ ਨਾ। ਤੁਸੀਂ ਕਰੋਗੇ ਕਦੋਂ?
ਉਹ ਤਾਂ ਹੈ, 40 ਦੇ ਦੇਣਾ ਤੁਹਾਨੂੰ।
ਟੈਨਸ਼ਨ ਅਸੀਂ ਸਾਨੂੰ ਕਾਹਦੀ ਹੈ, ਪ੍ਰਸ਼ਾਸਨ ਨੂੰ ਹੋਣੀ ਚਾਹੀਦੀ, ਸਾਨੂੰ ਤਾਂ ਕੋਈ ਟੈਨਸ਼ਨ ਨਹੀਂ ਹੈ। ਆ ਤੁਸੀਂ ਦੇਖੋ, ਆਹ ਹਾਲ ਦੇਖੋ, ਆ ਜਾਓ, ਆਹ ਦੇਖੋ, ਹੁਣ ਇਹ ਸਭ ਕੈਮਰਾ ਦੇਖ ਕੇ ਭੱਜਣਗੇ। ਆ ਸਟਾਰਟ ਹੋਇਆ ਆਟੋ, ਦੇਖਿਓ, ਆਹ ਆਟੋ ਦੇਖੋ। ਕੀ ਹਾਲ ਹੈ ਜੀ?
ਵਧੀਆ ਬਸ।
ਕਿੱਥੇ ਖੜਿਆ ਹੋਇਆ ਆਪਣਾ ਆਟੋ?
ਹਾਂਜੀ,
ਆਟੋ ਕਿੱਥੇ ਖੜਾ ਆਪਣਾ?
ਚੱਲੇ ਲੈ ਕੇ ਫਿਰ ਉਹਨਾਂ ਨੂੰ।
ਉਹ ਦੇਖੋ, ਆ ਕੈਮਰਾ ਦੇਖ ਕੇ ਉਹ ਭੱਜੇ ਨੇ। ਇਹ ਖੜਾ ਕਰਨ ਦੀ ਜਗ੍ਹਾ ਹੈ ਬਾਈ ਜੀ ਤੁਹਾਡੀ ਇਹ?
ਨਹੀਂ ਨਹੀਂ, ਲੈ ਕੇ ਚੱਲੇ ਨੇ ਅਸੀਂ।
ਅੱਛਾ, ਆ ਦੇਖੋ, ਆ ਕੈਮਰਾ ਦੇਖ ਕੇ ਨਾ, ਕੈਮਰਾ ਦੇਖ ਕੇ, ਕੈਮਰੇ ਦਾ ਜਾਦੂ ਦਿਖਾਣਾ ਤੁਹਾਨੂੰ। ਆ ਦੇਖੋ ਕਿੱਦਾਂ ਜਿਵੇਂ ਕੀੜਿਆਂ ਦੇ ਭੌਂ 'ਚ ਪੈਟਰੋਲ ਪਾ ਦਿੱਤਾ ਹੋਵੇ। ਆ ਦੇਖੋ, ਇੱਥੇ ਹੈਵੀ ਟ੍ਰੈਫਿਕ ਲੱਗਦਾ, ਪਰ ਕੋਈ ਕਿਸੇ ਨੂੰ ਅਸਰ ਨਹੀਂ। ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰੀ ਤਸਵੀਰਾਂ ਦਿਖਾ ਦਿੱਤੀਆਂ ਇਹਨਾਂ ਨੂੰ ਜ਼ੂਮ ਕਰਕੇ ਕਿ ਦੇਖੋ ਬੱਸਾਂ ਦੇ ਹਾਲ ਦੇਖੋ, ਬੱਸਾਂ ਕਿੱਥੇ ਖੜਦੀਆਂ ਨੇ, ਕਿੱਥੇ ਨਹੀਂ ਖੜਦੀਆਂ ਨੇ। ਕੋਈ ਇੱਥੇ ਰੂਲ ਓਬੇ ਨਹੀਂ ਕੀਤਾ ਜਾਂਦਾ। ਪੁਲਿਸ ਮੁਲਾਜ਼ਮ ਵੀ ਇੱਥੇ ਪਰਮਾਨੈਂਟ ਤੈਨਾਤ ਰਹਿੰਦੇ ਨੇ, ਪਰ ਕੋਈ ਟ੍ਰੈਫਿਕ ਦੀ ਇੱਥੇ ਵਿਵਸਥਾ ਨਹੀਂ ਹੈ ਪ੍ਰੋਪਰ ਤਰੀਕੇ ਨਾਲ। ਇਸ ਮੈਟਰ ਤੇ ਅਸੀਂ ਪੁਲਿਸ ਆਫੀਸਰਸ ਨਾਲ ਵੀ ਗੱਲਬਾਤ ਕਰਦੇ ਹਾਂ, ਵੀ ਕੀ ਕਹਿੰਦੇ ਆ, ਕੀ ਨਹੀਂ ਕਹਿੰਦੇ, ਜਾਣਦੇ ਹਾਂ ਪੂਰੀ ਗੱਲਬਾਤ ਕੀ ਹੈ। ਤੇ ਸਾਡੇ ਨਾਲ ਰੇਸ਼ਮ ਸਿੰਘ ਬਰਾੜ ਜੀ ਜੁੜ ਚੁੱਕੇ ਨੇ ਸਮਰਾਲਾ ਚੌਂਕ ਤੋਂ ਟ੍ਰੈਫਿਕ ਇੰਚਾਰਜ। ਇਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਕਿਹੜੀ ਕਿਹੜੀ ਇਹਨਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਜਦੋਂ ਇਹ ਚਲਾਨ ਕਰਨ ਵਾਸਤੇ ਉਹਨਾਂ ਦੇ ਮਗਰ ਜਾਂਦੇ ਨੇ, ਜਦੋਂ ਆਟੋ ਵਾਲੇ ਰੂਲ ਨਹੀਂ ਫੋਲੋ ਕਰਦੇ। ਆਪਾਂ ਉਹਨਾਂ ਨਾਲ ਸਾਰੀ ਗੱਲਬਾਤ ਪੁੱਛਦੇ ਹਾਂ, ਕਿਉਂਕਿ ਜਦੋਂ ਵੀ ਕੋਈ ਦੁਰਘਟਨਾ ਐਜ਼ ਏ ਵੱਡੇ ਮਹਾਨਗਰ ਦੇ ਚੌਂਕ ਦੇ ਉੱਤੇ ਹੋ ਜਾਂਦੀ ਹੈ ਤਾਂ ਉਸ ਟਾਈਮ ਦੇ ਵਿੱਚ ਜਿਹੜਾ ਰਿਸਪੌਂਸਿਬਲ ਹੁੰਦਾ ਉਹ ਪੁਲਿਸ ਕਲਾਈ ਜਾਂਦੀ ਹੈ। ਸਾਡੇ ਨਾਲ ਰੇਸ਼ਮ ਸਿੰਘ ਬਰਾੜ ਜੀ ਜੁੜ ਚੁੱਕੇ ਨੇ। ਰੇਸ਼ਮ ਜੀ, ਬਹੁਤ ਬਹੁਤ ਸਵਾਗਤ ਸਾਡਾ Punjab Prime TV ਦੇ ਉੱਤੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਰ, ਜਿਹੜੇ ਇੱਥੇ ਆਟੋ ਰਿਕਸ਼ਾ ਜਿਹੜੇ ਲੈ ਖੜੇ ਆ, ਲੈ ਕੇ ਨਾਨ ਪਾਰਕਿੰਗ ਜ਼ੋਨ ਦੇ ਵਿੱਚ ਖੜੇ ਰਹਿੰਦੇ ਆ, ਇਹ ਰੂਲਸ ਨਹੀਂ ਓਬੇ ਕਰਦੇ। ਜਦੋਂ ਕੋਈ ਵੱਡੀ ਦੁਰਘਟਨਾ ਹੋ ਜਾਂਦੀ ਹੈ ਫਿਰ ਪੁਲਿਸ ਮੁਲਾਜ਼ਮ ਦੇ ਉੱਤੇ ਮਤਲਬ ਇਹ ਤੋਹਮਤ ਲਾਈ ਜਾਂਦੀ ਹੈ ਕਿ ਉੱਥੇ ਉਹ ਆਪਣੀ ਡਿਊਟੀ ਬਕਾਇਦਾ ਨਹੀਂ ਕਰਦੇ। ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਸਰ?
ਪਤਾ ਕੀ ਗੱਲ ਆ ਜੀ, ਅਸੀਂ ਸਮੇਂ-ਸਮੇਂ 'ਤੇ ਇਹਨਾਂ ਨੂੰ ਅਵੇਅਰ ਵੀ ਕਰਦੇ ਰਹਿੰਦੇ ਆ, ਈ ਰਿਕਸ਼ੇ ਵਾਲੇ ਆ ਚਾਹੇ ਥਰੀ ਵੀਲਰ ਵਾਲੇ ਆ, ਇਹਨਾਂ ਨੂੰ ਅਸੀਂ ਸਮੇਂ-ਸਮੇਂ ਸਿਰ ਅਵੇਅਰ ਕਰਦੇ ਆ ਵੀ ਅਫਸਰਾਂ ਦੇ ਹੁਕਮਾਂ ਮੁਤਾਬਕ ਜਿਹੜੇ ਆਟੋ ਆ ਉਹ ਆਪਣੇ ਸਾਈਡ 'ਤੇ ਜਿੱਥੇ ਪਾਰਕਿੰਗ ਵਾਸਤੇ ਜਗ੍ਹਾ ਦਿੱਤੀ ਇਹਨਾਂ ਨੂੰ ਉੱਥੇ ਖੜ੍ਹੇ ਕਰਨ। ਕਈ ਵਾਰੀ ਇਹ ਰੋਂਗ ਪਾਰਕਿੰਗ ਗੱਡੀ ਖੜ੍ਹੀ ਕਰਦੇ ਆ ਤਾਂ ਫਿਰ ਅਸੀਂ ਇਹਨਾਂ ਦੇ ਚਲਾਨ ਵੀ ਕਰਦੇ ਹਾਂ, ਰੋਂਗ ਪਾਰਕਿੰਗ ਦੇ ਅਸੀਂ ਚਲਾਨ ਵੀ ਕਰਦੇ ਹਾਂ, ਸਮਝਾਉਣੇ ਵੀ ਇਹਨਾਂ ਨੂੰ ਅਵੇਅਰ ਵੀ ਕਰਦੇ ਹਾਂ ਵੀ ਗਲਤ ਪਾਰਕ ਗੱਡੀ ਖੜ੍ਹੀ ਨਹੀਂ ਕਰਨੀ ਗੀ, ਜਿੱਥੇ ਵੀ ਤੁਹਾਨੂੰ ਜਗ੍ਹਾ ਦਿੱਤੀ ਆ ਉੱਥੇ ਪਾਰਕ ਕਰਕੇ ਉੱਥੋਂ ਆਪਣੀ ਸਵਾਰੀ ਲਓ।
ਇੱਕ ਛੋਟਾ ਜਿਹਾ ਕੁਐਸਚਨ ਹੈ ਸਰ, ਜਿਵੇਂ ਕਈ ਆਟੋਜ਼ ਦੇ ਪਿੱਛੇ ਨਾ ਜਿਵੇਂ ਰੈੱਡ ਲਾਈਟ ਨਹੀਂ ਹੁੰਦੀ, ਨਾ ਇੰਡੀਕੇਟਰਸ ਹੁੰਦੇ ਆ, ਨਾ ਸ਼ੀਸ਼ੇ ਹੁੰਦੇ ਆ, ਇਹਦਾ ਵੀ ਕੋਈ ਪਾਰਟਿਕੂਲਰ ਚਲਾਨ ਹੁੰਦਾ?
ਹਾਂਜੀ, ਚਲਾਨ ਹੁੰਦਾ, ਹਰੇਕ ਚੀਜ਼ ਦਾ ਚਲਾਨ ਆ। ਜੇ ਗੱਡੀ ਕੰਡਮ ਨਹੀਂ ਰੋਡ 'ਤੇ ਚੱਲ ਸਕਦੀ, ਉਹਦਾ ਵੀ ਅਸੀਂ ਚਲਾਨ ਕਰਦੇ ਹਾਂ।
ਜਿਵੇਂ ਰੈੱਡ ਲਾਈਟ ਨਹੀਂ ਹੈ, ਜਲਦੀ ਨਹੀਂ ਹੈ, ਜਦੋਂ ਚਲਾਨ ਕਰਦੇ ਹੋ ਫਿਰ ਇਹ ਆਟੋ ਵਾਲੇ ਕੀ ਕਹਿੰਦੇ ਤੁਹਾਨੂੰ ਮੂਹਰੋਂ ਦੀ?
ਕੁਛ ਨਹੀਂ ਕਹਿਣਾ ਕਿ ਇਹਨਾਂ ਨੇ ਉੱਤੇ ਵੀ ਇਹ ਅਸੀਂ ਠੀਕ ਕਰਾ ਲਾਂਗੇ ਜੀ, ਸਾਨੂੰ ਛੱਡ ਦਿਓ ਜੀ।
ਵੀ ਕਈ ਵਾਰੀ ਤਾਂ ਨੌਬਤ ਇਹ ਵੀ ਆ ਜਾਂਦੀ ਜਦੋਂ ਤੁਸੀਂ ਚਲਾਨ ਕਰਦੇ ਹੋ, ਆਪਣੀ ਡਿਊਟੀ ਇਮਾਨਦਾਰੀ ਨਾਲ ਕਰਦੇ ਹੋ, then ਉੱਥੋਂ ਆਟੋ ਵਾਲੇ ਧਰਨਾ ਲਾ ਦਿੰਦੇ ਆ ਕਿ ਸਾਡੀ ਰੋਜੀ ਰੋਟੀ 'ਤੇ ਲੱਤ ਮਾਰ ਰਹੇ ਨੇ ਇਹ।
ਇਹ ਤਾਂ ਹੁੰਦਾ ਹੀ ਹੈ, ਕਈ ਵਾਰੀ ਹੋ ਜਾਂਦਾ, ਕਈ ਵਾਰੀ ਜ਼ਿਆਦਾ, ਕਈ ਵਾਰੀ ਆਟੋ ਵਾਲਾ ਗਰੀਬ ਹੁੰਦਾ, ਨਹੀਂ ਦੇ ਸਕਦਾ, ਫਿਰ ਉਹਨੂੰ ਸਮਝਾ ਕੇ ਅਵੇਅਰ ਕਰਦੇ ਵੀ ਅੱਗੇ ਤੋਂ ਇਹ ਗਲਤੀ ਨਹੀਂ ਕਰਨੀ, ਉਹਨੂੰ ਹਦਾਇਤ ਦੇ ਕੇ ਮੁਨਾਸਬ ਵੀ ਅੱਗੇ ਤੋਂ ਇਹ ਤੁਸੀਂ ਜਿਹੜੀ ਗਲਤ ਗੱਡੀ ਪਾਰਕ ਨਹੀਂ ਕਰਨੀ ਗੀ, ਸਮਝਾ ਕੇ ਉਹਨਾਂ ਨੂੰ ਅਸੀਂ ਭੇਜ ਦਿੰਦੇ।
ਸਰ, ਤੁਸੀਂ ਅੱਜ ਤੁਹਾਨੂੰ ਸਾਰਾ ਪੰਜਾਬ ਦੇਖ ਰਿਹਾ Punjab Prime TV ਦੇ ਪਲੇਟਫਾਰਮ ਦੇ ਉੱਤੇ, ਕੀ ਮੈਸੇਜ ਕੀ ਦੇਣਾ ਚਾਹੋਗੇ ਜਿਹੜੇ ਟ੍ਰੈਫਿਕ ਦੀ ਨਿਯਮਾਂ ਦੀ ਉਲੰਘਣਾ ਕਰਦੇ ਨੇ?
ਮੈਂ ਸਾਰੇ ਲੋਕਾਂ ਨੂੰ ਇਹ ਅਪੀਲ ਕਰੂੰਗਾ ਜੀ ਵੀ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰੋ, ਜੋ ਵੀ ਪੁਲਿਸ ਤੁਹਾਨੂੰ ਹਦਾਇਤਾਂ ਦਿੰਦੀ ਉਹ ਹਦਾਇਤਾਂ ਦੇ ਮੁਤਾਬਕ ਪਾਲਣਾ ਕਰੋ, ਤਾਂ ਜੋ ਆਪਾਂ ਪੰਜਾਬ ਦੀ ਟ੍ਰੈਫਿਕ ਨੂੰ ਸਮੂਹ ਚਲਾ ਸਕੀਏ ਔਰ ਐਕਸੀਡੈਂਟਾਂ ਤੋਂ ਬਚਾ ਸਕੀਏ, ਤਾਂ ਜੋ ਆਪਣੇ ਜਾਨਾਂ ਅਤੇ ਮਾਲ ਦੀ ਆਪਣਾ ਨੁਕਸਾਨ ਨਾ ਹੋਵੇ ਜੀ।
ਜੀ, ਤਾਂ ਤੁਸੀਂ ਜੁੜੇ ਰਹੋ Punjab Prime TV ਦੇ ਨਾਲ ਤੇ ਮੈਂ ਆਕਾਸ਼ ਸਤਪਾਲ ਸਿੰਘ ਦੇ ਨਾਲ ਇਹ ਖਾਸ ਰਿਪੋਰਟ।